ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੋਰਨ ਕੰਟਰੀ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਬਣਾਏ ਨੇ, ਤਕਰੀਬਨ ਤਕਰੀਬਨ ਜੇ ਤੁਸੀਂ ਕੈਨੇਡਾ ਦੀ ਗੱਲ ਕਰੋਗੇ, ਅਮਰੀਕਾ ਦੀ ਗੱਲ ਕਰੋਗੇ, ਆਸਟ੍ਰੇਲੀਆ ਦੀ ਗੱਲ ਕਰੋਗੇ, ਇੰਗਲੈਂਡ ਦੀ ਗੱਲ ਕਰੋਗੇ, ਇਟਲੀ ਦੀ ਗੱਲ ਕਰੋਗੇ ਜਾਂ ਹੋਰ ਵੀ ਕੰਟਰੀਆਂ ਹੈਗੀਆਂ, ਇਹਨਾਂ ਕੰਟਰੀਆਂ ਵਿੱਚ ਜਿੰਨੇ ਵੀ ਗੁਰਦੁਆਰੇ ਬਣੇ ਉਹਨਾਂ ਵਿੱਚੋਂ ਪੰਜ ਸੱਤ ਨੂੰ ਛੱਡ ਕੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਾਕੀ ਸਭ ਟੈਕਸ ਚੋਰੀ ਕਰਦੇ ਆ। ਤੇ ਜਦੋਂ ਇਹ ਸਟੇਜਾਂ ਤੇ ਖੜ੍ਹ ਕੇ ਕਹਿਣਗੇ ਕਿ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਅਸੀਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਹਾਂ, ਅਸੀਂ ਬਾਬੇ ਨਾਨਕ ਦੇ ਸਿਧਾਂਤ ਨੂੰ ਮੰਨਦੇ ਹਾਂ, ਤੇ ਉਦੋਂ ਇਹ ਲੋਕ ਇਹ ਸ਼ਰਮ ਨਹੀਂ ਮੰਨਦੇ ਵੀ ਅਸੀਂ ਗੁਰੂ ਸਾਹਿਬ ਪ੍ਰਕਾਸ਼ ਕੀਤਾ ਹੋਇਆ ਗੁਰਦੁਆਰੇ ਦੇ ਵਿੱਚ, ਗੁਰੂ ਸਾਹਿਬ ਦੇ ਨਾਂ ਤੇ ਜਿਹੜਾ ਚੜ੍ਹਾਵਾ ਚੜ੍ਹਦਾ ਉਹ ਚੜ੍ਹਾਵੇ ਦੇ ਰਾਹੀਂ ਅਸੀਂ ਆਪਣਾ ਪੈਸਾ ਦੋ ਨੰਬਰ ਦਾ ਕਿੱਦਾਂ ਇੱਕ ਨੰਬਰ ਵਿੱਚ ਕਰਦੇ ਹਾਂ, ਜਾਣੀ ਕਿ ਟੈਕਸ ਚੋਰੀ ਕਿੱਦਾਂ ਕਰਦੇ ਨੇ ਆਪਣੀਆਂ ਪ੍ਰਾਪਰਟੀਆਂ ਦੇ ਵਿੱਚੋਂ। ਕਿਸੇ ਨੇ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਖੋਲ੍ਹੀਆਂ ਹੋਈਆਂ ਨੇ, ਕਿਸੇ ਨੇ ਰੈਸਟੋਰੈਂਟ ਚੱਲਦੇ ਨੇ, ਕਿਸੇ ਨੇ ਗੈਸ ਸਟੇਸ਼ਨ ਬਣਾਏ ਹੋਏ ਆ, ਬਹੁਤ ਵੱਡੇ ਵੱਡੇ ਕਾਰੋਬਾਰ ਨੇ। ਤੇ ਉਹ ਕਾਰੋਬਾਰ ਦੇ ਵਿੱਚ ਜਿਹੜਾ ਦੋ ਨੰਬਰ ਦਾ ਧੰਦਾ ਹੁੰਦਾ ਹੈ, ਦੋ ਨੰਬਰ ਦਾ ਪੈਸਾ ਹੁੰਦਾ, ਉਹਨੂੰ ਇੱਕ ਨੰਬਰ ਵਿੱਚ ਇਹ ਗੁਰਦੁਆਰਾ ਸਾਹਿਬ ਰਾਹੀਂ ਕਰਦੇ ਆ। ਇਹਨਾਂ ਵਿੱਚੋਂ ਬਹੁਤਾਤ ਵਿੱਚ ਉਹ ਲੋਕ ਨੇ ਜਿਹੜੇ ਭਾਰਤ ਵਿੱਚ, ਇੰਡੀਆ ਵਿੱਚ ਵੀ ਇਹ ਫਰਾਡ ਸੀਗੇ। ਕੋਈ ਇੱਥੇ ਕਤਲ ਕਰਕੇ ਭੱਜਿਆ, ਕੋਈ ਇੱਥੇ ਭੁੱਕੀ ਵੇਚਦਾ ਸੀ, ਕੋਈ ਸਮੈਕ ਵੇਚਦਾ ਸੀ, ਕਿਸੇ ਨੇ ਬੈਂਕਾਂ ਲੁੱਟੀਆਂ ਸੀ। ਜਾਣੀ ਕਿ ਸਿਰੇ ਦੇ ਉਹ ਬੰਦੇ ਜਿਹੜੇ ਇੰਡੀਆ ਦੇ ਵਿੱਚ ਵੀ ਕ੍ਰਿਮੀਨਲ ਬੈਕਗਰਾਉਂਡ ਵਾਲੇ ਸੀ, ਜਾਣੀ ਕਿ ਉਹ ਬੰਦੇ Canada, America, Italy, England, Australia, ਇਹਨਾਂ ਕੰਟਰੀਆਂ ਵਿੱਚ ਜਾ ਕੇ ਵੀ ਗੁਰਦੁਆਰਾ ਬਣਾ ਕੇ ਬੈਠੇ ਆ। ਤੇ ਗੁਰਦੁਆਰਾ ਰਾਹੀਂ ਜਿਹੜਾ ਟੈਕਸ ਚੋਰੀ ਹੁੰਦਾ ਹੈ, ਇਹ ਇਹਨਾਂ ਨੂੰ ਵੀ ਪਤਾ ਹੈ ਤੇ ਆਮ ਲੋਕਾਂ ਨੂੰ ਵੀ ਪਤਾ ਲੱਗ ਚੁੱਕਾ ਹੈ। ਪਰ ਬੇਨਤੀ ਇਹ ਹੈ, ਹੁਣ ਕੈਨੇਡਾ ਸਰਕਾਰ ਨੂੰ ਜਾਂ ਜਿੰਨੀਆਂ ਵੀ ਹੋਰ ਕੰਟਰੀਆਂ ਨੇ ਉਹਨਾਂ ਸਰਕਾਰਾਂ ਨੂੰ ਪਤਾ ਲੱਗ ਚੁੱਕਾ ਵੀ ਇਹ ਸਾਡੇ ਮੁਲਕ ਦੇ ਨਾਲ ਧੋਖਾ ਕਿਵੇਂ ਕਰਦੇ ਨੇ, ਕਿਉਂਕਿ ਜਿੰਨੀਆਂ ਵੀ ਫੋਰਨ ਕੰਟਰੀਆਂ ਨੇ ਉਹ ਵੱਧ ਤੋਂ ਵੱਧ ਟੈਕਸ ਦੇ ਪੈਸੇ ਨਾਲ ਚੱਲਦੀਆਂ ਨੇ। ਭਾਵ ਜਿੰਨੀਆਂ ਵੀ ਸਰਕਾਰਾਂ ਫੋਰਨ ਕੰਟਰੀ ਵਿੱਚ ਚੱਲਦੀਆਂ ਨੇ ਉਹ ਟੈਕਸ ਦੇ ਪੈਸੇ ਨਾਲ ਚੱਲਦੀਆਂ ਨੇ। ਹੁਣ ਟੈਕਸ ਦੇ ਵਿੱਚ ਬਹੁਤ ਵੱਡਾ ਘਾਟਾ, ਲਾਸ ਉਹਨਾਂ ਕੰਟਰੀਆਂ ਨੂੰ ਹੋ ਰਿਹਾ। ਖਾਸ ਕਰਕੇ ਜੇ ਤੁਸੀਂ ਕੈਨੇਡਾ ਦੀ, ਅਮਰੀਕਾ ਦੀ, ਇੰਗਲੈਂਡ ਦੀ, ਆਸਟ੍ਰੇਲੀਆ ਦੀ ਗੱਲ ਕਰੋਗੇ, ਇਹਨਾਂ ਸਰਕਾਰਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਟੈਕਸ ਦੇ ਵਿੱਚ ਬਹੁਤ ਵੱਡਾ ਲਾਸ ਹੈ ਤੇ ਉਹ ਲਾਸ ਜ਼ਿਆਦਾ ਤੌਰ ਤੇ ਗੁਰਦੁਆਰਿਆਂ ਦੀਆਂ ਕਮੇਟੀਆਂ ਕਰ ਰਹੀਆਂ ਨੇ। ਜਾਣੀ ਕਿ ਮਿਲੀਅਨ ਮਿਲੀਅਨ ਡਾਲਰ ਜਾਂ ਪਾਉਂਡ ਗੁਰਦੁਆਰਿਆਂ ਦੇ ਵਿੱਚ ਕਿੱਦਾਂ ਬਲੈਕ ਮਨੀ ਨੂੰ ਇਹਨਾਂ ਨੇ ਵਾਈਟ ਕਰਨਾ, ਇਹ ਗੁਰਦੁਆਰਾ ਰਾਹੀਂ ਹੋ ਰਿਹਾ। ਇਹ ਸੱਚਾਈ ਹੈ ਬਹੁਤ ਵੱਡੀ ਜਿਹੜੀ ਮੇਰੇ ਮਿੱਤਰ ਨੇ ਮੈਨੂੰ ਗੱਲ ਸੁਣਾਈ ਹੈ।
ਮੈਂ ਬੇਨਤੀ ਤੁਹਾਨੂੰ ਕਰਨੀ ਹੈ, ਜਿਹੜੇ ਵੀ ਭਾਰਤੀ ਫੋਰਨ ਕੰਟਰੀ ਦੇ ਵਸਿੰਦੇ ਨੇ, ਉਹਨਾਂ ਨੂੰ ਬੇਨਤੀ ਹੈ, ਜਿਹੜੇ ਮੁਲਕ ਨੇ ਤੁਹਾਨੂੰ ਵੱਡੇ ਵੱਡੇ ਕਾਰੋਬਾਰ ਰੁਜ਼ਗਾਰ ਦਿੱਤੇ ਨੇ, ਤੁਸੀਂ ਵੱਡੀਆਂ ਵੱਡੀਆਂ ਮਹਿੰਗੀਆਂ ਗੱਡੀਆਂ ਵਿੱਚ ਘਰਾਂ ਵਿੱਚ ਰਹਿੰਦੇ ਹੋ, ਤੇ ਉਸ ਮੁਲਕ ਦਾ ਜੇ ਤੁਸੀਂ ਟੈਕਸ ਚੋਰੀ ਕਰਦੇ ਹੋ ਔਰ ਤੁਹਾਨੂੰ ਪਤਾ ਵੀ ਨਹੀਂ ਲੱਗ ਰਿਹਾ, ਤਾਂ ਮੈਂ ਕਹਿੰਦਾ ਸਾਡੇ ਲਈ ਇਹ ਬਹੁਤਾ ਚੰਗਾ ਨਹੀਂ, ਕਿਉਂਕਿ ਹੁਣ ਨੱਥ ਪਾਈ ਜਾ ਰਹੀ ਹੈ। ਖਾਸ ਕਰਕੇ ਜਿਹੜੇ ਸਿੱਖੀ ਬਾਣੇ ਦੇ ਵਿੱਚ ਕੌਮ ਦੇ ਨਾਂ ਤੇ, ਧਰਮ ਦੇ ਨਾਂ ਤੇ ਗੁਰਦੁਆਰਾ ਸਾਹਿਬ ਨੂੰ ਇੱਕ ਕਾਰੋਬਾਰ, ਇੱਕ ਧੰਦਾ ਬਣਾ ਕੇ ਰੱਖਤਾ, ਉਹਨਾਂ ਨੂੰ ਨੱਥ ਪਾਈ ਜਾ ਰਹੀ ਹੈ। ਪਰ ਸਾਨੂੰ ਵੀ ਸਮਝਣ ਦੀ ਲੋੜ ਹੈ ਕਿ ਅਸੀਂ ਇਹਨਾਂ ਕੌਮ ਦੇ ਠੇਕੇਦਾਰਾਂ ਜਿਹੜੇ ਗੁਰਦੁਆਰੇ ਬਣਾਏ ਨੇ, ਉਹਨਾਂ ਵਿੱਚ ਅੰਨ੍ਹੀ ਸ਼ਰਧਾ ਰੱਖ ਕੇ ਇੰਨਾ ਪੈਸਾ ਨਾ ਚੜਾਈਏ, ਇੰਨਾ ਚੜਾਵਾ ਨਾ ਚੜਾਈਏ, ਕਿਉਂਕਿ ਇਹ ਜਿਹੜਾ ਪੈਸਾ ਧਰਮ ਦੇ ਨਾਂ ਤੇ ਦੋ ਨੰਬਰ ਵਿੱਚ ਇਕੱਠਾ ਕਰਕੇ ਆਪ ਤਾਂ ਬੈਟ ਮਨੀ ਬਣਾ ਲੈਂਦੇ ਨੇ, ਇੱਕ ਨੰਬਰ ਵਿੱਚ ਬਣਾ ਲੈਂਦੇ ਨੇ, ਤੇ ਬਾਕੀ ਉਸ ਪੈਸੇ ਦੇ ਨਾਲ ਸਾਨੂੰ ਇਹ ਗੁਲਾਮ ਬਣਾਉਂਦੇ ਆ, ਸਾਡੇ ਤੇ ਰਾਜ ਕਰਦੇ ਆ, ਗੁੰਡਾਗਰਦੀ ਸਾਡੇ ਤੇ ਕਰਦੇ ਆ। ਤੁਸੀਂ ਦੇਖਿਆ ਕੈਨੇਡਾ ਦੇ ਵਿੱਚ ਕਿਵੇਂ ਅੱਤਵਾਦ ਦਾ ਅੱਡਾ ਬਣ ਗਿਆ, ਗੈਂਗਸਟਰਵਾਦ ਦਾ ਅੱਡਾ ਬਣ ਗਿਆ, ਉੱਥੇ ਸ਼ਰੇਆਮ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਜਾਣੀ ਕਿ ਜੇ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋਵੋਗੇ ਤਾਂ ਤੁਹਾਨੂੰ ਮੰਨਣਾ ਪੈਣਾ ਕਿ ਜਿਹੜਾ ਟੈਕਸ ਚੋਰੀ ਦਾ ਪੈਸਾ ਹੈ ਉਹ ਹਰਾਮ ਦਾ ਪੈਸਾ ਹੈ, ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ, ਪੀੜ੍ਹੀਆਂ ਨੂੰ ਜਮਾਂ ਅਪਾਹਜ ਬਣਾ ਕੇ ਰੱਖ ਦੂਗਾ। ਸਾਨੂੰ ਕਿਤੇ ਨਾ ਕਿਤੇ ਇੱਥੇ ਸੁਚੇਤ ਹੋਣ ਦੀ ਲੋੜ ਹੈ, ਗੌਰ ਕਰਨ ਦੀ ਲੋੜ ਹੈ ਕਿ ਜਿਹੜੇ ਕੌਮ ਦੇ ਠੇਕੇਦਾਰ ਟੈਕਸ ਚੋਰੀ ਕਰਦੇ ਨੇ ਗੁਰਦੁਆਰਿਆਂ ਦੇ ਰਾਹੀਂ, ਇਹਨਾਂ ਤੋਂ ਅਸੀਂ ਬਚ ਗਏ। ਤੁਸੀਂ ਆਪਣੀ ਮਨੀ ਦੇ ਵਿੱਚੋਂ, ਕਿਰਤ ਕਮਾਈ ਦੇ ਵਿੱਚੋਂ ਜੇ ਕਿਸੇ ਦੀ ਹੈਲਪ ਕਰਨੀ ਹੈ ਕਰੋ, ਪਰ ਧਰਮ ਦੇ ਨਾਂ ਤੇ ਜਿਹੜੀ ਤੁਸੀਂ ਮਨੀ ਖਰਾਬ ਕਰਦੇ ਹੋ ਨਾ ਗੁਰਦੁਆਰਿਆਂ ਦੇ ਵਿੱਚ, ਇਹ ਚੇਤੇ ਰੱਖਿਓ, ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਜਿਹੜੀਆਂ ਨੇ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਉਹਨਾਂ ਨੂੰ ਪਛਤਾਉਣਾ ਪੈਣਾ, ਖਮਿਆਜਾ ਭੁਗਤਣਾ ਪੈਣਾ, ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।